ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ Punjab 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। Punjab ਸਰਕਾਰ ਦੇ ਇਨਵੈਸਟ Punjab ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ 74,447 ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ LLP ਦਾ CEO ਹਾਂ ਤੇ ਅਸੀਂ ਇਨਵੈਸਟ Punjab ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ Punjab ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ GMDIC ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਇੰਨਾ ਹੀ ਨਹੀਂ, Punjab ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਸਰਕਾਰ ਵੱਲੋਂ ਲਏ ਗਏ ਫੈਸਲੇ ਨੇ Firozpur ਵਾਸੀਆਂ ਨੂੰ ਇੱਕ ਵੱਡੀ ਜਿਹੜੀ ਸੁਗਾਤ ਜਿਹੜੀ ਆ ਉਹ ਦਿੱਤੀ ਹੈ, ਕਿਉਂਕਿ Firozpur Cantt ਅੱਡੇ ਤੇ ਜਿਹੜੀਆਂ ਸਰਕਾਰੀ ਬੱਸਾਂ ਸੀਗੀਆਂ ਉਹ ਨਾ ਆਉਂਦੀਆਂ ਸੀਗੀਆਂ ਤੇ ਨਾ ਜਾਂਦੀਆਂ ਸੀ, ਜਿਸ ਕਰਕੇ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਤੇ Firozpur ਦੇ ਸ਼ਹਿਰੀ ਦੇ ਜਿਹੜੇ ਵਿਧਾਇਕ ਹੈ ਰਣਬੀਰ ਸਿੰਘ ਭੁੱਲਰ ਵੱਲੋਂ ਜਿਹੜੇ ਆਪਣੇ ਪਹਿਲ ਕਰਦਿਆਂ ਜਿਹੜੇ ਲੋਕਾਂ ਨੂੰ ਇੱਕ ਸੁਗਾਤ ਦਿੱਤੀ ਗਈ ਹੈ, ਕਿਉਂਕਿ Cantt ਦੇ ਬੋਰਡ ਦੇ ਜਿਹੜੇ CEO ਦੇ ਨਾਲ ਮਿਲ ਕੇ ਉਹਨਾਂ ਨੇ ਹੁਣ ਜਿਹੜਾ ਬੱਸਾਂ ਦਾ ਆਵਾਜਾਈ Cantt ਬੱਸ ਅੱਡੇ ਤੇ ਜਿਹੜੀ ਸ਼ੁਰੂ ਕਰ ਦਿੱਤੀ ਹੈ। ਇੱਕ ਵੱਡੀ ਜਿਹੜੀ ਆ ਖੁਸ਼ੀ ਦੀ ਗੱਲ ਜਿਹੜੀ ਆਮ ਲੋਕਾਂ ਵਾਸਤੇ ਆ, ਕਿਉਂਕਿ ਵੱਡੀਆਂ ਮੁਸ਼ਕਲ ਆ ਰਹੀਆਂ ਸੀ ਜਦੋਂ ਇੱਥੇ ਬੱਸ ਅੱਡੇ ਤੇ ਉੱਤੇ ਨੇ ਸਵਾਰੀਆਂ ਨਾ ਤਾਂ ਇੱਥੋਂ ਬੱਸ ਲੈ ਸਕਦੀਆਂ ਸੀਗੀਆਂ ਤੇ ਨਾ ਹੀ ਇੱਥੇ ਉਤਰ ਕੇ ਆਪਣੇ ਘਰਾਂ ਨੂੰ ਜਿਹੜੀਆਂ ਉਹ ਜਾ ਸਕਦੀਆਂ ਸੀ, ਜਿਸ ਕਰਕੇ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵੀ ਸੀਗਾ। ਹੁਣ ਸਰਕਾਰ ਨੇ ਜਦੋਂ ਕਹਿ ਸਕਦੇ ਆ ਵੀ ਇੱਕ ਆਪਣਾ ਫੈਸਲਾ ਲੈ ਕੇ ਤੇ Cantt ਬੋਰਡ ਦੇ ਨਾਲ ਮਿਲ ਕੇ ਜਿਹੜਾ ਇਹ ਜਿਹੜੀ ਸੁਗਾਤ ਹੈ ਇਹ ਆਮ ਲੋਕਾਂ ਨੂੰ ਦਿੱਤੀ ਹੈ, ਜੋ ਕਾਬਿਲ ਤਾਰੀਫ ਹੈ ਤੇ ਲੋਕ ਵੀ ਇਹਦੀ ਪ੍ਰਸ਼ੰਸਾ ਕਰਦੇ ਦਿਖਾਈ ਦੇ ਰਹੇ ਆ, ਕਿਉਂਕਿ ਬਹੁਤ ਵੱਡਾ ਫੈਸਲਾ ਵੀ ਜਿਸ ਕਰਕੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਜਿਹੜੇ ਸਫ਼ਰ ਕਰਨ ਵਾਲਿਆਂ ਵਾਸਤੇ ਆਉਂਦੀਆਂ ਦਿਖਾਈ ਦੇ ਰਹੀਆਂ ਸੀਗੀਆਂ, ਜੋ ਹੁਣ ਖਤਮ ਹੁੰਦੀਆਂ ਦਿਖਾਈ ਦੇ ਰਹੀਆਂ, ਕਿਉਂਕਿ ਲੋਕਾਂ ਨੂੰ ਹੁਣ ਆਸਾਨੀ ਹੋਏਗੀ ਵੀ ਜਦੋਂ Cantt ਬੱਸ ਅੱਡੇ ਤੇ ਜਦੋਂ ਬੱਸ ਉਹਨਾਂ ਨੂੰ ਆਰਾਮ ਦੇ ਨਾਲ ਮਿਲੇਗੀ ਵੀ, ਤੇ ਜਿਹੜੇ ਬਾਹਰੋਂ ਸਫ਼ਰ ਕਰਕੇ ਆਉਂਦੇ ਉਹ ਬੱਸ ਅੱਡੇ ਤੇ ਉਤਰ ਵੀ ਸਕਦੇ ਆ, ਤਾਂ ਜੋ ਉਹਨਾਂ ਨੂੰ ਜਿਹੜੀਆਂ ਵੱਡੀਆਂ ਆਂਦੀਆਂ ਜਿਹੜੀਆਂ ਮੁਸ਼ਕਲਾਂ ਉਹ ਜਿਹੜੀਆਂ ਹੁਣ ਖਤਮ ਹੁੰਦੀਆਂ ਦਿਖਾਈ ਦੇ ਰਹੀਆਂ। ਵੀ ਕਹਿ ਸਕਦੇ ਆ ਵੀ ਵਿਧਾਇਕ ਸ਼ਹਿਰੀ ਵੱਲੋਂ ਜਿਹੜੀ ਆ ਇਹ ਫੈਸਲਾ ਲਿਆ ਗਿਆ ਸੀਓ ਦੇ ਸਾਹਿਬ ਦੇ ਨਾਲ ਮਿਲ ਕੇ, ਇਹ ਇੱਕ ਬਹੁਤ ਵੱਡਾ ਤੇ ਵਧੀਆ ਜਿਹੜਾ ਫੈਸਲਾ ਉਹ ਦੇਖਣ ਨੂੰ ਮਿਲਦਾ ਦਿਖਾਈ ਦੇ ਰਿਹਾ, ਜਿਹਦੀ ਖੁਸ਼ੀ ਹੈ ਜਾਂ ਝਲਕ ਹੈ ਉਹ ਆਮ ਲੋਕਾਂ ਦੇ ਚਿਹਰਿਆਂ ਤੇ ਵੀ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ।
Cantt ਬੋਰਡ ਦੀ ਤਰਫੋਂ ਬੱਸ ਸਟੈਂਡ ਚਲਾਇਆ ਗਿਆ ਸਰ, ਕਿਤਨਾ ਕਾ ਸੰਯੋਗ ਸੀਗਾ Cantt ਬੋਰਡ ਦਾ?
जैसा एमएलए साहब ने आपको अवगत करा ही दिया है, जो परेशानियां यहाँ की Public को हो रही थी तो सरकारी कार्रवाई में देरी की वजह से वो परेशानियां अब नहीं होंगी और सभी ने मिलकर ये निश्चय किया है कि ये यहाँ से बस सर्विस दोबारा से स्टार्ट की जाएगी और जो सरकारी कार्रवाई वो अपनी अलग तरह से होती रहेगी। उसकी वजह से किसी भी जनता को कोई कठिनाई हम आने नहीं देंगे और जो भी सुविधाएं आगे के लिए भी होंगी Cantt बोर्ड उस पर नियमित कार्य करता रहेगा।
ਸਰ, ਇਹ Cantt ਬੋਰਡ की तरफ से ਜਿਹੜੀ ਰੋਡਵੇਜ की पर्ची कितनी लागू करेगी?
वो सरकार की तरफ, सरकार का अलग सा मैटर है, उसमें अभी कोई निर्णय नहीं लिया गया है। वो जैसी कोई निर्णय आएगा तब आपको अवगत करा दिया जाएगा।
ਸਰ, Cantt ਦਾ ਬੱਸ ਸਟੈਂਡ ਚਾਲੂ ਕੀਤਾ ਜਾ ਰਿਹਾ ਸਰ, ਕੀ ਇਹਦੇ ਤੇ ਸਰਕਾਰ ਦੀ ਤਰਫੋਂ ਆਯੋਜਨ ਹੈ ਜੀ?
ਦੇਖੋ, ਪਹਿਲਾਂ ਵੀ ਬੱਸਾਂ ਇੱਥੋਂ ਚੱਲਦੀਆਂ ਸੀ, ਪਿੱਛੇ ਕੁਝ ਕਾਰਨਾਂ ਕਰਕੇ ਦਿੱਕਤ ਆਈ ਔਰ ਉਸ ਨਾਲ ਕਾਫੀ ਛਾਉਣੀ ਦੇ ਲੋਕਾਂ ਨੂੰ ਮੁਸ਼ਕਲ ਆਈ। ਔਰ ਸਾਡੇ ਜਦੋਂ ਅਸੀਂ ਕੰਟੋਨਮੈਂਟ ਬੋਰਡ ਦੇ ਅਫਸਰਾਂ ਨੂੰ ਦੱਸਿਆ ਵੀ ਲੋਕਾਂ ਨੂੰ ਬਹੁਤ ਤਕਲੀਫ ਆ, ਤੇ ਇਹਨਾਂ ਨੇ ਸਾਨੂੰ ਸੰਪੂਰਨ ਯਕੀਨ ਔਰ ਹਮਾਇਤ ਦਿੱਤੀ ਵੀ ਤੁਸੀਂ ਲੋਕਾਂ ਨੂੰ ਦਿੱਕਤ ਨਾ ਆਉਣ ਦਿਓ, ਲੋਕਾਂ ਦੀ ਹੈਲਪ ਕਰੋ, ਕਿਉਂਕਿ ਛਾਉਣੀ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਕੋਈ ਸ਼ੈੱਡ ਦੀ ਵਿਵਸਥਾ ਹੋਰ ਕਿਤੇ ਵੀ ਨਹੀਂ, ਸਵਾਰੀਆਂ ਖੱਜਲ ਖਰਾਬ ਹੁੰਦੀਆਂ ਸੀ। ਸੋ ਇਹ ਆਲਰੇਡੀ ਕੰਟੋਨਮੈਂਟ ਬੋਰਡ ਨੇ ਬੜੀ ਮਿਹਨਤ ਨਾਲ ਇਹ ਜਿਹੜਾ ਬੱਸ ਸਟੈਂਡ ਬਣਾਇਆ ਸੀ, ਲੇਕਿਨ ਕੁਝ ਟੈਕਨੀਕਲ ਕਾਰਨਾਂ ਕਰਕੇ ਇੱਕ ਸ਼ਾਇਦ ਚੱਕੀ ਬੱਸ ਸਟੈਂਡ ਹੋ ਸਕਦਾ। ਸੋ ਇਹ ਐਜ਼ ਏ ਬੱਸ ਸਟਾਪ ਕੰਮ ਕਰੂਗਾ ਔਰ ਜਿਹੜੀ ਲੋਕਾਂ ਨੂੰ ਦੂਰ ਦੁਰਾਡੇ ਦੇ ਲੋਕਾਂ ਨੂੰ ਦਿੱਕਤ ਆਉਂਦੀ ਸੀ ਉਹਨਾਂ ਲਈ ਉਤਰਨਾ ਚੜ੍ਹਨਾ, ਕਿਉਂਕਿ ਬੋਰਡ ਨੇ ਕਾਫੀ ਫੈਸਿਲਿਟ ਪਹਿਲਾਂ ਵੀ ਕੀਤਾ। ਔਰ ਮੈਂ ਇਹਨਾਂ ਆਫੀਸਰ ਸਾਹਿਬਾਨ ਦਾ ਵੀ thanks ਕਰਦਾ ਕਿ ਇਹਨਾਂ ਨੇ ਲੋਕਾਂ ਦੀ ਦਿੱਕਤ ਨੂੰ ਵੇਖਦਿਆਂ ਹੋਇਆਂ ਸਾਨੂੰ ਅਲਾਉ ਕੀਤਾ ਵੀ ਅਸੀਂ ਜਿਹੜੀਆਂ ਬੱਸਾਂ ਉਹ ਇੱਥੇ ਲਿਆ ਕੇ ਸਵਾਰੀਆਂ ਲਾਹ ਸਕੀਏ ਔਰ ਚੜ੍ਹਾ ਸਕੀਏ। ਔਰ ਉਸੇ ਤਹਿਤ ਹੀ ਅੱਜ ਸਾਡੇ ਮਾਣਯੋਗ ਸੀਓ ਸਾਹਿਬ, ਸਾਡੇ ਜਿਹੜੇ ਸੈਕੰਡ ਆਫੀਸਰ ਨੇ, ਉਹ ਸਾਰੇ ਇੱਥੇ ਆਏ ਨੇ ਔਰ ਤਾਂ ਜੋ ਅਸੀਂ ਹੋਰ ਵੀ ਪਰੇਸ਼ਾਨੀਆਂ ਦੇਖ ਸਕੀਏ ਕਿ ਲੋਕਾਂ ਨੂੰ ਕਿਸ ਤਰੀਕੇ ਦੀਆਂ ਆ ਰਹੀਆਂ। ਸੋ ਰੋਡਵੇਜ਼ ਦੇ ਜਿਹੜੇ ਜੀਐਮ ਆ, ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਹੈ ਕਿ ਸਾਰੀਆਂ ਜਿਹੜੀਆਂ ਬੱਸਾਂ ਹੈ ਉਹ ਇਸ ਜਗ੍ਹਾ ਤੋਂ, ਇਸ ਸਟੈਂਡ ਤੋਂ ਹੀ ਕੱਢੀਆਂ ਜਾਣ। ਹਰੇਕ ਰੂਟ ਦੀ ਬੱਸ ਇੱਥੋਂ ਆਵੇ, ਸਵਾਰੀ ਲੈ ਕੇ ਜਾਵੇ ਔਰ ਸਵਾਰੀ ਛੱਡ ਕੇ ਜਾਵੇ, ਤਾਂ ਜੋ ਸਵਾਰੀਆਂ ਦੀ ਜਿਹੜੀ ਸੁਰੱਖਿਆ ਇਸ ਮਾਹੌਲ ਨੂੰ ਵੇਖਦਿਆਂ ਹੋਇਆਂ ਉਹ ਵੀ ਯਕੀਨੀ ਬਣਾਈ ਜਾ ਸਕੇ। ਸੋ ਇਸ ਲਈ ਮੈਂ ਫਿਰ ਦੁਬਾਰਾ ਕੰਟੋਨਮੈਂਟ ਬੋਰਡ ਦੇ ਅਧਿਕਾਰੀਆਂ ਦਾ ਸ਼ੁਕਰਾਨਾ ਕਰਦਾ ਕਿ ਇਹ ਸਾਨੂੰ ਹਮੇਸ਼ਾ ਸਾਡਾ ਸਾਥ ਦਿੰਦੇ ਔਰ ਦੇ ਰਹੇ ਨੇ, ਔਰ ਉਮੀਦ ਕਰਾਂਗਾ ਕਿ ਲੋਕਾਂ ਨੂੰ ਜਿਹੜੀ ਆ ਇਸ ਸਹੂਲਤ ਦਾ ਵੱਧ ਤੋਂ ਵੱਧ ਫਾਇਦਾ ਹੋਵੇ। ਧੰਨਵਾਦ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।